ਲੈ ਵੇ ਮਿੱਤਰ ਪਿਆਰਿਓ, ਨਵਾਂ ਸ਼ਹਿਰ ਘੁੰਮਣ ਲੱਗੇ ਵਾ।
ਕੰਮ ਉੱਥੋਂ ਪਾ ਦੇ।
ਅੱਜ ਦਿਨ ਐਤਵਾਰ ਆ ਤੇ ਸੰਡੇ ਸੰਡੇ ਤੇ ਲੈ ਵੇ ਮਿੱਤਰ ਪਿਆਰਿਓ, ਬਹੁਤ ਟਾਈਮ ਬਾਅਦ ਚੋਂ ਆਪਣਾ ਅੱਜ ਬੰਦੇ ਇਕੱਠੇ ਹੋ ਗਏ ਯਾਰ, ਬਹੁਤ ਟਾਈਮ ਬਾਅਦ ਚੋਂ ਇਕੱਠੇ ਹੋਏ ਆ।
ਸੰਡੇ
ਤੇ ਆਪਣਾ ਗੁਰਜੀਤ ਬਾਈ ਜਗਤਪੁਰੀਆ ਘੋੜੀਆਂ ਦਾ ਸ਼ੌਕੀਨ ਬਾਈ ਕੋ ਘੈਂਟ ਘੈਂਟ ਘੋੜੀਆਂ ਤੇ ਘੈਂਟ ਘੈਂਟ ਘੋੜੀਆਂ ਹੋਰ ਲਿਆ ਰਿਹਾ ਬਾਬੇ ਉਹ। ਤੇ ਆਹ ਬੰਦੇ ਨੂੰ ਯਾਰ ਬੰਦੇ ਬਹੁਤ ਮਿਸ ਕਰਦੇ ਸੀ ਕਾਮੇ ਨੂੰ ਸਾਡੇ ਨੂੰ।
ਅੰਦਰ ਯਾਦ ਤਵਰੀਆ ਕਹਿਣਾ
ਆਪਣਾ ਜਲੰਧਰ ਵਾਲਾ ਭਰਾ ਬਹੁਤ ਮਿਸ ਕਰਦਾ। ਤੇ ਆਪਣਾ ਉਹ ਕਿੱਥੇ ਮੁੰਡਾ ਕਪੂਰਥਲੇ ਮਿਲਿਆ ਸੀ, ਉਹ ਵੀ ਤੇਰੇ ਬਾਰੇ ਪੁੱਛਦਾ ਸੀ, ਕਹਿੰਦਾ ਕੰਮ ਆ। ਮੈਂ ਕੰਮ ਆ ਆਪਣਾ ਗਿਆ ਵਾ ਟੂਰ ਲੈ ਕੇ।
ਥੋੜਾ ਜਿਹਾ ਸਟੂਲ ਕਿਆ ਹੁੰਦੇ ਹੁੰਦੇ, ਸਟੂਲ ਕਹਿੰਦੇ ਹੁੰਦੇ, ਉਹ ਸਾਲਾ ਬੀਜੀ ਤਾਂ।
ਹਾਂ ਹਾਂ ਸਟੂਲ, ਹਾਂ ਸ਼ਡਿਊਲ ਬਿਜ਼ੀ ਸੀਗਾ।
ਹਾਂ, ਹੁਣ ਆਪਾਂ ਦਾਗ ਹੋ ਗਏ ਅੱਛੇ, ਹੁਣ ਆਪਾਂ ਨਿੱਤ ਤੁਹਾਨੂੰ ਮਿਲਿਆ ਕਰਨਾ ਮੇਰੇ ਵੀਰਿਓ ਇਸੇ ਵੱਲੋਂ।
ਸਹੀ ਗੱਲ ਆ। ਆਪਣਾ ਜਲੰਧਰ ਵਾਲਾ ਭਰਾ ਭਿੰਦਾ, ਉਹਨੇ ਬਹੁਤ ਨਹੀਂ ਪੁੱਛਿਆ ਤੇਰੇ ਬਾਰੇ,
ਜਾਂ ਮੈਂ
ਕਾਹਦੇ ਤੇ ਮਿਲੇ ਖਾਣਾ ਬਾਬੇ?
ਪਰਾਗਪੁਰ ਦਾ ਮੁੰਡਾ।
ਜਾਂ ਮੈਨੂੰ ਗੱਲ ਕਰ ਲੈਂਦੇ ਜਾਂ ਆਪ ਕਰ, ਪਰ ਤੂੰ ਕਰ, ਤੂੰ ਵਿੱਚ ਮੈਨੂੰ ਟੋਕਦਾ।
ਕਰ ਕਰ ਲੈ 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 ਤੂੰ ਲੈ ਕਰ ਭਰਾਵਾ,
ਨਸ਼ਾ ਪਾਣੀ ਨਹੀਂ ਕਰਨਾ, ਇਸ ਭੜੂਏ ਦਾ ਦੱਸ ਕੀ ਜੀਣਾ।
ਦੋ ਚਮਚੇ ਦੇਸੀ ਘੀ ਦੇ ਖਾਂਦਾ।
ਜਿਹਨੇ ਦੂਆ ਨਹੀਂ ਕੀਤਾ ਉਹ ਨਤੀਏ ਦੇ ਕੋਲੋਂ ਕੀ ਰੀਣਾ। ਉਹ ਕਹਿੰਦਾ ਜਾ ਬਸ ਮੈਂ ਕੀ ਕੋਈ ਸੁਰ ਲੱਗ ਗਿਆ ਉੱਪਰਲਾ, ਤਾਂ ਵਾਲਾ ਅੰਤਰਾ ਲੱਗਿਆ ਤਾਂ ਤਾਂ ਵਾਲਾ।
ਆਹ ਕਿਹੜੀ ਗੱਲ ਹੋਈ ਆ? ਆਹ ਕਿਆ ਹੋਇਆ ਭਾਜੀ ਯਾਰ? ਇਹਦੀਆਂ ਤਾਰਾਂ ਨਾ ਰੋਂਗ ਸਾਈਡ ਤੋਂ ਜੁੜ ਜਾਂਦੀਆਂ ਬਾਬੇ, ਰੋਂਗ ਸਾਈਡ।
ਉਹ ਮੇਰਾ ਉਹ ਮੇਰਾ ਭਾਈ ਕੋਈ ਮੋਟਰਸਾਈਕਲ ਪੀ ਬੀ ਅਠੱਤਰ ਬੰਗਿਆਂ ਵਾਲਾ ਵਿਕਦਾ ਮੇਰੇ ਵੀਰੋ, ਜੇ ਕੋਈ ਵਿਕਦਾ ਬਾਈ ਤੇਈ ਚੌਵੀ ਮਾਡਲ ਤੱਕ ਜੇ ਕੋਈ ਹੈ ਮੇਰੇ ਵੀਰੋ, ਪੀ ਬੀ ਅਠੱਤਰ ਹੋ
ਹਾਂ ਪੀ ਬੀ ਅਠੱਤਰ ਮੂਹਰੇ ਨੰਬਰ ਚਾਹੀਦਾ, ਪੀ ਬੀ ਅਠੱਤਰ ਜੇ ਬੰਗਿਆਂ ਸਾਈਡ ਕੋਈ ਬੰਗਿਆਂ ਦਾ ਨੰਬਰ ਚਾਹੀਦਾ ਆਪਾਂ ਨੂੰ।
ਅਠੱਤਰ ਬੰਗਿਆਂ ਦਾ
ਜੇ ਕੋ ਹੋਇਆ ਮੇਰਾ ਭਰਾ ਕਿਸੇ ਕੋਲ,
ਬਾਬੇ ਵੀ ਸਪਲੈਂਡਰ
ਸਪਲੈਂਡਰ
ਹਾਂ ਕੋਈ ਸਪਲੈਂਡਰ ਹੋਵੇ ਕੋਈ ਮੇਰਾ ਭਰਾ ਅਠਾਰਾਂ ਵੀਹ ਬਾਈ ਚੌਵੀ ਮਾਡਲ, ਤਾਂ ਮੇਰਾ ਭਰਾ ਜ਼ਰੂਰ ਦੱਸਿਓ।
ਵੀਹ ਤੇ ਉੱਪਰ ਉੱਪਰ ਹੋਵੇ, ਵੀਹ ਤੇ ਥੱਲੇ ਦੀ, ਵੀਹ ਤੇ ਥੱਲੇ ਤਾਂ ਗੱਲੇ ਨਹੀਂ ਕਰਨੀ।
ਵੀਹ ਦੇ ਉੱਪਰ ਉੱਪਰ। ਹਾਂ ਇਹਨੂੰ ਅਠੱਤਰ ਨੰਬਰ ਬਹੁਤ ਪਸੰਦ ਆਇਆ ਵਾ, ਕਹਿੰਦਾ ਪੀ ਬੀ ਅਠੱਤਰ ਲੈਣਾ ਤਾਂ ਅਠੱਤਰ ਹੀ ਲੈਣਾ, ਨਹੀਂ ਤਾਂ ਨਵਾਂ ਕਿਹੜਾ ਲੈਣਾ। ਮੈਂ ਕਿਹਾ ਰਹਿਣ ਦੇ, ਨਵਾਂ ਕੋਈ ਚੱਲਦਾ ਦੇਖ ਲੈਣਾ। ਇੱਕ ਦੋ ਮੋਟਰਸਾਈਕਲ ਇੱਕੋ ਹੈਗੇ ਵੀ ਆ, ਇੱਕ ਬੁਲਟ ਆ, ਇੱਕ ਸਪਲੈਂਡਰ। ਤੇ ਮਿੱਤਰ ਕਹਿੰਦਾ ਇੱਕ ਹੋਰ ਲੈਣਾ ਆ, ਇੱਕ ਪੀਟਰੀ ਪੀਟਰੀ ਨਹੀਂ ਹੈਗੀ, ਲੱਖ ਰੁਪਏ ਦੀ ਪੀਟਰੀ ਨਾ ਪੀਟਰੀ ਪੀਟਰੀ
ਇੱਕ ਭਿਟਰੀ ਵੀ ਆ।
ਭਰਾਵਾ ਲੱਖ ਦੀ ਆਂਦੀ ਆ, ਪਿੱਟੀ ਪਿੱਟੀ ਦੱਸੀ ਜਾਂਦਾ।
ਕਰ। ਹੋਰ ਸਪਲੈਂਡਰ ਮਹਿੰਗੀ ਆ, ਉਹ ਜਿਹਨੂੰ ਪੀਟਰੀ ਕਹਿੰਦਾ ਰਹਿੰਦਾ।
ਇਹ ਚਾਹੇ ਕਹਿਣ ਨੂੰ ਜਨਾਨੀ ਆ, ਬੰਦੇ ਨਾਲੋਂ ਮਹਿੰਗੀ ਆ।
ਨੰਬਰ ਪੀਬੀ ਅਠੱਤਰ ਲੈਣਾ ਬਸ, ਪੀਬੀ ਅਠੱਤਰ ਵਿੱਚ ਲੱਖ ਰੁਪਏ ਦੂਏ ਚੱਕ ਦੇਣੇ, ਜਿਹੜੀ ਏ ਬੀ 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 ਆਂਦੀ ਨਾ ਉਹ ਚੱਕ ਦੇਣੀ, ਚਾਹੇ ਪੈਸੇ ਲੱਗ ਜਾਣੇ ਐਕਸਟਰਾ।
ਹਾਂ ਹਾਂ ਪੀ ਬੀ ਅਠੱਤਰ ਅਠਾਸੀ ਅਠਾਸੀ ਕਰਦੀ ਹੈ ਕਿ ਜ਼ੀਰੋ ਸੱਤ ਸੌ ਤਰਵੰਜਾ।
ਤੇ ਅਠਾਸੀ ਅਠਾਸੀ ਦਾ ਫਿਰ ਸਾਲਾ ਜੋਟਾ ਆ ਗਿਆ, ਜੋਟਾ ਆਪਾਂ ਨੂੰ ਬਾਹਰ ਨਹੀਂ ਕਰਦਾ।
ਆਹੋ ਇੱਕ ਹੋਰ ਵੀ ਚੱਕ, ਇੱਕ ਹੋਰ ਵੀ ਚੱਕਰ ਆ,
ਪੀਬੀ ਅਠੱਤਰ ਸਤੱਤਰ ਸਤੱਤਰ ਕਰ ਦਿੰਦੇ,
ਜੋਟਾ ਨੰਬਰ ਇਹਨੂੰ ਭਰਾਵਾ ਸ਼ੂਟ ਨਹੀਂ ਕਰਦਾ, ਇਹ ਵੀ ਬਹੁਤ ਹੀ ਝਮੇਲੇ ਆ।
ਪੀਬੀ ਅਠੱਤਰ ਜਾਂ ਸਤੱਤਰ ਸਤੱਤਰ ਕਰ ਦਿੰਦੇ, ਜਾਂ ਪੀਬੀ ਅਠੱਤਰ ਤੇਤੀ ਤੇਤੀ।
ਹਾਂ
ਜਾਂ ਤੇਤੀ ਤੇਤੀ ਜਾਂ ਸੈਂਤੀ ਸੈਂਤੀ ਹੋ ਜਾਵੇ ਜਾਂ ਸੱਤੇ ਸੱਤੇ ਹੋ ਜਾਣ ਸਾਰੇ।
ਹਾਂ ਹਾਂ ਪੀਬੀ ਸੱਤੇ ਸੱਤੇ ਹੋ ਜਾਣ,
ਹਾਂ ਉਹ ਵੀ ਸਹੀ ਆ ਨਾ। ਤਾਂ ਸਪਲੈਂਡਰ ਲੱਭਦੇ ਫਿਰਦੇ ਮੇਰੇ ਵੀਰੇ, ਉਹ ਤੇ ਅੱਜ ਵੀ ਇੱਕ ਦੇਖ ਕੇ ਆਇਆ ਮੋਟਰਸਾਈਕਲ ਯਾਰ, ਉਹ ਫਿੱਟ ਜਿਹਾ ਚੜਿਆ ਥੋੜੇ ਜ਼ਿਆਦਾ ਛੂਹਿਆ ਨਹੀਂ।
ਮਨ ਨੇ ਛੂਇਆ ਨਹੀਂ।
ਘੁੰਮਦੇ ਫਿਰਦੇ ਆ, ਦੇਖਦੇ ਆ,
ਹਾਂ ਤੇ ਮੈਂ ਕਿਹਾ ਚਲੋ ਆਪਣੇ ਭਰਾਵਾਂ ਨੂੰ ਸੁਨੇਹਾ ਦੇ ਦਿੰਦੇ ਜੇ ਕੋਈ ਹੋਇਆ।
ਨਾਲੇ ਮੇਰਾ ਭਾਈ ਸਾਰਾ ਮੋਟਰਸਾਈਕਲ ਨਗਦ ਲੈਣਾ, ਇੱਕ ਚੀਜ਼ ਦਾ ਵੀ ਉਧਾਰ ਨਹੀਂ ਕਰਨਾ, ਕਿਸ਼ਤ ਨਹੀਂ ਕਰਾਣੀ, ਕੁਛ ਨਹੀਂ, ਸੁਥਰੀ, ਨਸ਼ਿਆਂ ਤੋਂ ਦੂਰ, ਦੋ ਚਮਚੇ ਦੇਸੀ ਘੇ ਦੇ ਚਾਹੀਦੇ ਸਵੇਰੇ ਸ਼ਾਮ।
ਹਾਂ ਬਿਲਕੁਲ, ਬਸ ਚੀਜ਼ ਵਧੀਆ ਚਾਹੀਦੀ, ਸੁਥਰਾ ਜਾਨਵਰ ਚਾਹੀਦਾ ਸੁਥਰਾ। ਗੁਰਜੀਤ ਬਾਈ ਆਪਣਾ ਘੋੜੀ ਲਿਆ ਰਿਹਾ, ਹੋਰ ਕਿਹੜੀ ਘੋੜੀ ਲੈਣੀ ਭਾਈ ਉਹਨੂੰ?
ਹਾਂ, ਆਪਣੀ ਹਜੇ ਤਾਂ ਗਈ ਹੋਇਆ, ਉਹੀ ਆ ਆ ਰਹੀ ਆ ਮੁੜ ਕੇ ਵਾਪਸ।
ਉਹ ਆਂਦੀ ਆ, ਉਹੀ ਆ ਰਹੀ ਆ ਉਹ ਪਚਵੰਜਾ।
ਓਕੇ, ਤੁਹਾਨੂੰ ਘੋੜੀਆਂ ਚੈੱਕ ਕਰਾਉਂਗਾ ਬਾਬਿਓ।
ਉਹ ਕੋਈ ਮੇਰਾ ਭਾਈ ਉੱਥੋਂ ਆਣੇ ਵਾਲਾ ਹੋਵੇ ਪਟਿਆਲੇ ਤੇ ਇੱਧਰ ਨੂੰ ਜੀਪ ਵਾਲਾ, ਉਹ ਸਾਡੀ ਘੋੜੀ ਲੱਦ ਲਿਆਵੇ ਯਾਰ, ਉਹਦਾ ਮਾਣ ਤਾਣ ਕੀਤਾ ਜਾਊਗਾ।
ਓਕੇ, ਆ ਪਟਿਆਲੇ ਹੈਗੇ ਆ, ਪਟਿਆਲੇ ਆਪਣੇ ਭਰਾ ਦੇਖਦੇ ਆ,
ਉਹਨਾਂ ਬਣ ਗਈ ਗੱਲ।
ਉਹਨਾਂ ਬਣ ਜਾਣੀ ਗੱਲ, ਆ ਜਾਣਾ।
ਕਮੈਂਟ ਵੀ ਕਰਦੇ ਹੁੰਦੇ।
ਆ ਪਟਿਆਲੇ ਖੜੀ ਆ ਸਾਡੀ ਘੋੜੀ ਯਾਰ,
ਪਟਿਆਲੇ ਆਪਣੇ ਭਰਾ ਹੈਗੇ ਕਾਫੀ,
ਵੀ ਪਟਿਆਲੇ ਖੜੀ
ਤੇ ਤੇ ਬਲੌਗ ਦੇਖਦੇ ਵੀ ਹੁੰਦੇ ਆਪਣੇ ਭਰਾ ਪਟਿਆਲੇ ਵਾਲੇ ਭਰਾ।
ਆਪ ਤੇ ਆਪ ਤੱਕ ਆਣ ਗਈ ਉਹ ਸਾਡੀ ਘੋੜੀ ਨੂੰ। ਕਿੰਨਾ ਟਾਈਮ ਹੋ ਗਿਆ ਪਟਿਆਲੇ ਗਈ ਨੂੰ?
ਤੇ ਤੁਹਾਨੂੰ ਹੁਣ ਘੋੜੀਆਂ ਚੈੱਕ ਕਰਾਉਣੀਆਂ,
ਸੱਤ ਮਹੀਨੇ ਅੱਠ ਹੋ ਗਏ।
ਸੱਤ ਅੱਠ ਮਹੀਨੇ ਹੋ ਗਏ ਪਟਿਆਲੇ ਗਈ।
ਤੇ ਬਾਈ ਨੂੰ ਬਹੁਤ ਸ਼ੌਂਕ ਆ ਘੋੜੀਆਂ ਦਾ, ਤੁਹਾਨੂੰ ਘੋੜੀਆਂ ਚੈੱਕ ਕਰਾਉਂਗੇ ਥੋੜੇ ਤੱਕ ਬਲੌਗ।
ਘੋੜੀਆਂ, ਕੁੱਤੇ, ਕਬੂਤਰ, ਕਿਸੇ ਤਰ੍ਹਾਂ ਦਾ ਜਾਨਵਰ ਹੋਵੇ,
ਹਾਂ ਹਾਂ,
ਪੱਚੀ ਕਬੂਤਰ ਆ ਇਹਦੇ ਕੋਲ ਭਾਈ ਮੇਰੇ,
ਸਾਰਿਆਂ ਦਾ ਹੀ ਸ਼ੌਂਕ ਹੈ।
ਘੈਂਟ ਘੈਂਟ ਕਬੂਤਰ ਆ ਬਾਈ ਕੋਲ, ਤੇ ਘੈਂਟ ਘੈਂਟ ਕੁੱਤੇ ਆ, ਤੇ ਉਹ ਵੀ ਚੈੱਕ ਕਰਾਉਂਗੇ ਤੁਹਾਨੂੰ, ਬਾਜ਼ੀਆਂ ਦਿਖਾਉਂਗੇ ਕਬੂਤਰਾਂ ਦੀਆਂ।
ਬਾਜੀਆਂ ਵਾਲੇ ਕਬੂਤਰ।
ਮਿੱਤਰੋ ਬਹੁਤ ਮੂਹਰੇ ਘੈਂਟ ਘੈਂਟ ਪ੍ਰੋਜੈਕਟ ਲੈ ਕੇ ਆ ਰਹੇ ਆ, ਬਸ ਧੱਕ ਪਾਣੀ ਆ। ਤੇ ਥੋੜਾ ਟਾਈਮ ਦੀ ਬ੍ਰੇਕ ਲੱਗ ਗਈ ਸੀ, ਹੁਣ ਕੰਟੀਨਿਊ ਕੰਮ ਚੱਲੂਗਾ ਪੂਰਾ।
ਹੁਣ ਆਪਣਾ ਐ ਸਿਰਾ ਹੋਇਆ ਪਿਆ,
ਸਿਰਾ ਸਿਰਾ ਮਾਹੌਲ ਸਿਰਾ ਹੋਇਆ ਪਿਆ ਬਾਬੇ, ਬਸ ਸਿਰਾ ਲਹਿਰਾ ਬਹਿਰਾ ਪੂਰੀਆਂ।
ਲਹਿਰਾਂ ਬਹਿਰਾਂ ਵੱਜੀਆਂ ਰਹਿਣੀਆਂ ਆ ਤੇ ਵੀਡੀਓ ਆਈ ਜਾਈ ਜਾਣੀਆਂ ਆ।
ਹਾਂ, ਮਿਲਦੇ ਤੁਹਾਨੂੰ ਮਿੱਤਰੋ।
ਹਾਂਜੀ ਭਾਜੀ,
ਬਸ ਬਸ। ਹੈਲੋ, ਕਵੀਟ ਜੇ ਤੋਤੇ ਵੀ ਸਾਡੇ ਕੋਲ ਬਾਬੇ, ਦੇਖੋ ਤਾਂ ਯਾਰ। ਉੱਥੇ ਅਮਨ ਢਾਬੇ ਦੇ ਉੱਥੇ ਵੀ ਬਲੌਗ ਦਿਖਾਏ ਸੀ ਪਹਿਲਾਂ ਭਰਾਵਾਂ ਨੂੰ, ਅਮਨ ਢਾਬੇ ਤੇ ਮਿਲਦੇ ਸੀ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਦਾ ਜੋੜਾ। ਸੋਹਣੇ ਆ। ਇਹ 'ਚ ਤੋਤਾ ਕਿਹੜਾ, ਤੋਤੀ ਕਿਹੜੀ ਕੰਮ ਹੈ?
ਪਤਾ ਨਹੀਂ,
ਫੀਮੇਲ ਕਿਹੜਾ, ਫੀ ਮੇਲ ਕਿਹੜਾ ਹੈ?
ਪਤਾ ਨਹੀਂ।
ਜੇ ਤੁਹਾਨੂੰ ਪਤਾ ਮੇਰਾ ਭਰਾ ਦੱਸਿਓ। ਉਹ ਮੈਨੂੰ ਚਿੱਟਾ ਲੱਗਦਾ ਯਾਰ, ਬਾਕੀ ਨੂੰ ਪਤਾ ਨਹੀਂ, ਰੱਬ ਜਾਣੇ। ਸੋਹਣੇ ਆ। ਇਹ ਸਾਡੇ ਐਸ ਬੰਦੇ ਦੇ ਆ ਤੋਤੇ, ਆਹ ਬੰਦੇ ਦੇ ਜਤਿੰਦਰ ਜਗਤਪੁਰੀ ਤੋਤੇ ਵੀ ਰੱਖਦਾ ਸਾਡਾ।
ਜਤਿੰਦਰ ਜਤਿੰਦਰ ਯਾਤਵਰੀ
ਹੈਲੋ ਆੜੀ, ਕਿੱਦਾਂ ਉਹ ਆੜੀ? ਸੋਹਣੇ ਯਾਰ, ਨਿੱਕੇ ਨਿੱਕੇ ਨਾ ਕੁਈਟ ਜੇ। ਮੈਂ ਪਹਿਲਾਂ ਰਾ ਰੱਖਿਓ ਸੀ, ਦੋ ਰਾ। ਹੈਲੋ ਮਿੱਠੂ, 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 ਆ ਮਿੱਠੂ, ਮੈਂ ਨਾ ਆ ਮਿੱਠੂ, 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 ਮਿੱਠੂ। ਲੈ ਵੇ ਮਿੱਤਰ ਪਿਆਰਿਓ, ਜਤਿੰਦਰ ਜਗਤਪੁਰੀਆ ਸੇਵਾ ਬਹੁਤ ਕਰਦਾ ਯਾਰ, ਕੰਮ ਕੰਮ ਪਕੌੜਾ ਪਕੌੜੀ ਕਰਤਾ ਸਾਡਾ ਨਾ ਕੰਮ, ਪਕੌੜਾ ਪਕੌੜੀ
ਪਨੀਰ ਵਾਲੇ ਨਹੀਂ ਮਿਲੇ ਕਿਸੇ ਦੇ ਵਿਆਹ ਸੀਗਾ, ਨਿਆਣੇ ਭੇਜ ਕੇ ਪਕੌੜੇ ਮੰਗਾ ਲਏ।
ਪਨੀਰਾ ਨਹੀਂ ਮਿਲੇ। ਸਹੀ ਗੱਲ ਆ। ਮੋਟਰਸਾਈਕਲ ਇੱਕ ਦੇਖਣ ਗਏ ਸੀਗੇ, ਤਿੰਨ ਚਾਰ ਮੋਟਰਸਾਈਕਲ ਦੇਖ ਆਏ, ਮੋਟਰਸਾਈਕਲ ਉਹਨਾਂ 'ਚ ਕੋਈ ਫਿੱਟ ਨਹੀਂ ਆਇਆ, ਤਾਂ ਹੁਣ ਕੰਮ ਪਕੌੜਾ ਪਕੌੜੀ ਹੋ ਗਿਆ, ਤੇ ਪਕੌੜੇ ਖਾ ਰਹੇ ਆ।
ਚੱਕ ਲਿਆਂਦੇ।
ਉਹ ਬਾਬੇ ਉਹ ਤੇ ਅੱਜ ਗਏ ਸੀ ਆਪਾਂ ਨਵਾਂ ਸ਼ਹਿਰ ਨੂੰ, ਮੈਂ ਗੁਰਜੀਤ ਬਾਈ ਆਪਣਾ ਕੰਮ ਆ ਬਾਈ, ਤੁਸੀਂ ਦੇਖ ਲਿਆ ਬਲੌਗ। ਤੇ ਅੱਜ ਗਏ ਸੀ ਯਾਰ ਆਪਾਂ ਨਵਾਂ ਸ਼ਹਿਰ ਨੂੰ, ਦੋ ਤਿੰਨ ਜਗ੍ਹਾ ਮੋਟਰਸਾਈਕਲ ਦੇਖ ਆਏ, ਤੇ ਆਪਣੇ ਕੰਮ ਹੈ ਭਰਾ ਨੇ ਲੈਣਾ ਹੈ ਸਪਲੈਂਡਰ। ਉੱਦਾਂ ਦਾ ਭਰਾ ਆਪਣੇ ਕੋਲ ਦੋ ਹੈਗੇ ਆ, ਕਹਿੰਦਾ ਇੱਕ ਹੋਰ ਲੈਣਾ ਆ। ਇਹਨੂੰ ਪਤਾ ਨਹੀਂ ਕਿਹੜਾ ਕੀੜਾ ਅੜਿਆ ਸਪਲੈਂਡਰਾਂ ਦਾ, ਸਪਲੈਂਡਰਾਂ ਦਾ। ਤੇ ਇੱਕ ਪਹਿਲਾਂ ਮੇਰੇ ਕੋਲ ਵੀ ਸੀ, ਮੈਂ ਸੇਲ ਕਰਤਾ ਸੀ, ਨਹੀਂ ਤੇ ਚਲੋ ਉਹੀ ਦੇ ਦੇਣਾ ਸੀ ਇਹਨੂੰ।
ਤੇ ਇਹਦੇ ਉਹ ਕੀੜਾ ਅੜਿਆ ਪਿਆ, ਸਪਲੈਂਡਰ ਲੈ ਕੇ ਆਣਾ ਯਾਰ ਨੇ। ਸਪਲੈਂਡਰ ਕਹਿੰਦਾ, ਸਪਲੈਂਡਰ ਤੇ ਕਿਹੜੀਆਂ ਮਾਰਨੀਆਂ? ਕਿ ਪਹਿਲਾਂ ਵੀ ਇੱਕੋ ਹੈਗਾ ਜ਼ੀਰੋ ਸੱਤ ਸੌ ਤਰਵੰਜਾ ਨੰਬਰ। ਆਪਣਾ ਆਪਣਾ ਸ਼ੌਕ ਹੁੰਦਾ। ਤਾਂ ਅੱਜ ਗਏ ਸੀ ਆਪਾਂ ਯਾਰ ਨਵਾਂ ਸ਼ਹਿਰ ਜਾ ਕੇ ਆਏ ਤੇ ਬੰਗਿਆਂ ਦੇ ਲਾਗੇ ਦੇਖ ਕੇ ਆਏ, ਇੱਕ ਸਲੋਹ ਪਿੰਡ ਦੇਖ ਕੇ ਆਏ, ਤਿੰਨ ਮੋਟਰ ਦੇਖ ਕੇ ਆਏ ਆ। ਤੇ ਉਹ ਫਿੱਟ ਜਨ ਚੜੇ ਯਾਰ, ਇੱਕ ਸੋਲਾਂ ਮਾਡਲ ਸੀ, ਇੱਕ ਅਠਾਰਾਂ। ਤੇ ਹੁਣ ਇਹ ਕਹਿੰਦਾ ਕਹਿੰਦਾ ਵੀਹ ਦੇ ਉੱਪਰ ਉੱਪਰ ਵਾਲਾ ਲੈਣਾ ਕੋਈ, ਤੇ ਲੈਣਾ ਵੀਹ ਵੀਹ ਅਠੱਤਰ ਨੰਬਰ ਆ। ਤਾਂ ਫਿਰ ਅੱਜ ਗਏ ਸੀਗੇ, ਇੱਕ ਦੋ ਕੰਮ ਹੋਰ ਸੀਗੇ, ਮੈਂ ਕਿਹਾ ਚਲੋ ਸਾਰੇ ਕੰਮ ਕਰਿਆ ਨੇ। ਤੇ ਬਲੌਗ ਯਾਰ ਬਸ ਹੁਣ ਕੰਟੀਨਿਊ ਆਇਆ ਕਰਨੇ ਮੇਰਾ ਭਰਾ, ਕਿਉਂਕਿ ਕਾਫੀ ਗੈਪ ਪੈ ਗਿਆ। ਗੈਪ ਪਾਣਾ ਤੂੰ ਤੁਹਾਡੇ ਤਾਂ ਸਾਰੇ ਭਰਾਵਾਂ ਦਾ ਮੈਸੇਜ ਆਇਆ ਹੈ, ਮੇਰਾ ਆਪਣਾ ਬਹੁਤ ਲੋਸ ਹੋਇਆ, ਆਪਣਾ ਬਹੁਤ ਨੁਕਸਾਨ ਹੋਇਆ। ਤਾਂ ਹੁਣ ਕੰਟੀਨਿਊ ਕੰਮ ਚੱਲੂਗਾ, ਬਸ ਲਾਈਕ ਕਰੀ ਜਾਓ ਮੇਰਾ ਭਰਾ, ਸ਼ੇਅਰ ਕਰੀ ਜਾਓ, ਸਪੋਰਟ ਕਰੀ ਜਾਓ, ਬਾਕੀ ਤੱਕ ਆਪਾਂ ਪਾਈ ਜਾਣੀ ਮੇਰਾ ਭਰਾ। ਘੈਂਟ ਘੈਂਟ ਕੰਟੈਂਟ ਤੁਹਾਨੂੰ ਐਤਕੀ ਦਿਖਾਣੇ ਆ। ਤੇ ਪਹਿਲੇ ਵਲੌਗ ਯਾਰ ਬਹੁਤ ਸ਼ਾਰਟ ਕੀਤੇ ਪਏ ਸੀ, ਉਹੀ ਤੋਂ ਪਹਿਲਾਂ ਮੈਂ ਸਾਰੇ ਉਹ ਪਾਏ ਆ ਤੇ ਕੰਟੀਨਿਊ ਕੰਮ ਚੱਲਿਆ, ਕਿਉਂਕਿ ਨੰਬਰ ਵਾਈਜ਼ ਪਾਏ ਆ, ਕੋਈ ਜ਼ਿਆਦਾ ਪੁਰਾਣੇ ਹੋ ਗਏ ਸੀ ਯਾਰ ਪਿੱਛੇ ਤਿੰਨ ਚਾਰ ਵਲੌਗ ਤਾਂ। ਤਾਂ ਐਡੀਟਿੰਗ ਕਰਨ ਦਾ ਟਾਈਮ ਲੱਗਿਆ, ਇੱਕ ਲੈਪਟਾਪ ਖਰਾਬ ਸੀਗਾ, ਤੇ ਹੁਣ ਕੰਟੀਨਿਊ ਹੀ ਹੈ ਕੰਮ ਆਪਣਾ ਪੂਰਾ। ਤੇ ਤਕਰੀਬਨ ਵਾਢੀਆਂ ਚੱਲ ਪਈਆਂ ਹੁਣ, ਤੇ ਮੱਛਰੋਂ ਮੱਛਰੀ ਕੰਮ ਇੰਨਾ ਕੁ ਹੁੰਦਾ, ਗੱਡੀ ਐਨ ਧਵਾ ਧੂ ਕੇ ਲਿਆਓ, ਪੂਰਾ ਮੱਛਰ ਨਾਲ ਐਨ ਗੱਡੀ ਭਰ ਜਾਂਦੀ ਆ। ਤੇ ਸਕੂਟਰ ਮੋਟਰ ਤੇ ਐਨਕਾਂ ਲਾ ਕੇ ਜਾਣਾ ਪੈਂਦਾ, ਇੰਨਾ ਯਾਰ ਮੱਛਰ ਐਤਕੀ ਬਹੁਤ ਮਾੜਾ ਹਾਲ ਆ। ਤੇ ਮੱਛਰ ਤਾਂ ਐਤਕੀ ਨਹੀਂ, ਮੱਛਰ ਤਾਂ ਹਰ ਵਾਰੇ ਹੁੰਦਾ ਆ। ਗੱਡੀ ਦਾ ਕੰਡੈਂਸਰ ਮੋਹਰਲਾ ਐਨ ਭਰਿਆ ਹੁੰਦਾ ਏਸੀ ਵਾਲਾ ਯਾਰ ਮੱਛਰ ਨਾਲ, ਇੰਨਾ ਮੱਛਰ ਆ। ਤੇ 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 ਮਿੱਤਰੋ ਪਹੁੰਚ ਗਏ ਹੁਣ ਪਿੰਡ ਜਗਤਪੁਰ, ਤੇ ਕੰਮ ਉਹਨਾਂ ਨੂੰ ਛੱਡਤਾ ਗੁਰਜੀਤ ਬਾਈ ਹੁਣਾਂ ਨੂੰ, ਤੇ ਹੁਣ ਬਲੌਗ ਇਹ ਇੱਥੇ ਸਮਾਪਤ ਕਰਦੇ ਆ, ਤੇ ਅਗਲਾ ਭਾਗ ਕੋਈ ਚ ਜੋੜਾਂਗੇ। ਲੈ ਬਈ ਆ ਤੁਹਾਨੂੰ ਦਿਖਾਣੇ ਆ ਫਿਰ, ਦੇਖ ਲਓ ਆ ਗਏ ਆਪਣੇ ਨਾਗੇ ਅੰਕਲ ਕੋ। ਤੁਹਾਨੂੰ ਦਿਖਾਈ ਜਾਈਦਾ ਕਿਆ ਕਿਆ ਕਰਦੇ ਆ। ਮਹੀਨੇ ਕੁ ਬਾਅਦ ਚ ਹਵਾ ਵਜਾਉਣ ਆ ਹੀ ਜਾਈਦਾ, ਕਿਉਂਕਿ ਕਦੇ ਇਹ ਚ ਵੱਜਣ ਵਾਲੀ ਹੋ ਜਾਂਦੀ, ਕਦੇ ਨੋਵਾ ਚ, ਕਦੇ ਕ੍ਰਿਸਟਾ ਚ। ਮਹੀਨੇ ਕੁ ਬਾਅਦ ਚ ਅੰਕਲ ਕੋ ਆਏ ਜਾਈਦਾ। ਹੁਣ ਇਹ ਚ ਚੈੱਕ ਕਰਦੇ ਕਿੰਨਾ ਕੁ ਡਸਟ ਆ। ਆਹ ਦੇਖੋ ਕਿੰਨਾ ਗੱਡੀ ਨੂੰ ਸਾਹ ਆਉਣਾ ਯਾਰ, ਜਦ ਇਹ ਸਾਫ਼ ਹੋ ਕੇ ਪੈਣਾ, ਆਪਣੇ ਫੇਫੜਿਆਂ ਵਾਲਾ ਹਾਲ ਹੀ ਆ। ਕਾਫੀ ਭਰਾ ਨਾਲ ਅਣਗਹਿਲੀ ਕਰਦੇ ਆ, ਪਰ ਇਹ ਹਵਾ ਵਜਵਾ ਲਿਆ ਕਰੋ ਏਅਰ ਫਿਲਟਰ ਤੇ ਏਸੀ ਫਿਲਟਰ ਨੂੰ।
ਉਹਨੇ ਚਿੱਟਾ ਵੜਦਾ।
ਸਹੀ ਗੱਲ ਐ, ਐਨ ਚਿੱਟਾ ਕੱਢਦਾ ਫਿਲਟਰ ਦਾ ਰੰਗੇ ਬਦਲਦਾ। ਤੇ ਇੱਕ ਗੱਲ ਹੋਰ, ਕਿਸੇ ਵੀ ਤਰ੍ਹਾਂ ਦਾ ਟਾਇਰ ਫਟ ਜਾਵੇ ਤਾਂ ਤੁਸੀਂ ਅੰਕਲ ਕੋਲ ਲਿਆਓ, ਮਸ਼ੀਨੀ ਪੱਚ ਲਾ ਦੇ ਆ ਇਹ ਗਾਰੰਟੀ ਵਾਲਾ। ਅਸੀਂ ਕਾਫੀ ਟਾਇਰ ਅੰਕਲ ਕੋਲ ਬਣਵਾਏ ਆ, ਜਿੱਦਾਂ ਟੱਕ ਟੁੱਕੇ ਤੇ ਲੱਗ ਗਿਆ ਨਾ। ਆਹ ਦੇਖੋ ਸਫਾਈ ਹੁੰਦੀ। ਕੰਮ ਤਾਂ ਸਾਰੇ ਕਰਦੇ ਆ, ਪਰ ਐਦਾਂ ਨਹੀਂ ਕਰਦਾ ਕੋਈ ਯਾਰ। ਸਾਡੇ ਸ਼ਹਿਰ 'ਚ ਨਹੀਂ ਕਰਦਾ, ਤਾਂ ਹੀ ਨਵਾਂ ਸ਼ਹਿਰ ਨੂੰ ਆਈ ਤੇ ਲੰਗੜੋਏ ਨੂੰ ਅੰਕਲ ਕੋਲ ਨੂੰ। ਕੰਡੈਂਸਰ ਵੀ ਐਨ ਸਾਫ਼ ਕਰਦੇ ਦੇਖੋ, ਅੰਦਰ ਏਸੀ ਵਾਲੇ ਬਲੋਰਾਂ 'ਚ ਵੀ ਹਵਾ ਮਾਰਦੇ ਆ। ਦੇਖੋ ਡਸਟ ਨਿਕਲਦਾ ਇੰਜਣ 'ਚੋਂ।
ਇੱਕ ਨੰਬਰ ਆ ਤਾਂ ਉਹਦੇ ਮੈਨੂੰ ਕਦ ਜਾਣਾ ਦਾ।
ਲੰਗੜੋ ਇੰਨਾ ਅੱਗੇ ਟਾਇਰ ਸਰਵਿਸ।
ਉਹਦਾ ਜੇਬਾਂ ਤਾਂ ਬਹੁਤ ਆਣੇ।
ਓਏ ਹੋਏ, ਦੇਖੋ ਯਾਰ ਡਸਟ ਨਿਕਲਿਆ ਗੱਡੀ ਚੋਂ। ਗੱਡੀ ਦੀ ਅੱਧੀ ਜ਼ਿੰਦਗੀ ਵੱਧ ਜਾਂਦੀ ਆ ਹਵਾ ਵਜਵਾ ਕੇ, ਏਅਰ ਫਿਲਟਰ ਚ, ਏਸੀ ਵਾਲੇ ਚ ਤੇ ਸਾਫ਼ ਕਰਾ ਕੇ ਸਾਰੀ। ਏਸੀ ਵਾਲਾ ਤਾਂ ਪਰ ਥੋੜੇ ਦਿਨ ਪਹਿਲਾਂ ਹੀ ਸਰਵਿਸ ਕਰਾ ਕੇ ਆਏ ਆ, ਪੂਰੀ ਧੰਨ ਧੰਨ ਹੋ ਜਾਂਦੀ, ਪੂਰੀ ਧੰਨ ਧੰਨ। ਏਸੀ ਵਾਲਾ ਫਿਲਟਰ ਵੀ ਆਪਾਂ ਖਲਾਏ ਲਿਆ। ਇਹ ਦੇਖਦੇ ਆ ਫਿਰ ਨਵਾਂ ਏਸੀ ਵਾਲਾ।
ਹਵਾ ਇਹ ਫਲਟਰ ਨਾ ਹਵਾ
ਹੂੰ,
ਪ੍ਰੈਸ਼ਰ ਬਹੁਤ ਉਹਨਾਂ ਦਾ ਹੋ
ਸਹੀ ਗੱਲ ਆ,
ਲੈ ਉਹ ਤੋਂ ਹੀ ਅੰਦਰ ਲੱਗ ਜਾਂਦੀ ਆ।
ਸਹੀ ਗੱਲ ਆ। ਉਹ ਗੱਡੀਆਂ ਆਪਣੀਆਂ ਪਿੰਡਾਂ 'ਚ ਚੱਲਦੀਆਂ, ਪਿੰਡਾਂ 'ਚ ਨਾ ਕੱਚੇ ਰੋਡ ਆ, ਡਸਟ ਹੈ ਬਹੁਤ ਆ, ਪਰ ਫਿਰ ਵੀ ਉਨੀ ਨਹੀਂ ਸੀ, ਸਾਫ਼ ਸੀਗਾ। ਏਅਰ ਫਿਲਟਰ 'ਚ ਜਾ ਨਿਕਲੀ, ਇਹ ਫੇਰ ਸਹੀ ਸੀਗਾ।
ਖੋਲੇ ਬੰਦ ਕਰ ਖੋਲੇ ਖੋਲੇ ਬੰਦ।
ਹਾਂਜੀ, ਪਾਲੀ ਤਾਕੀ, ਪਾਲੀ ਤਾਕੀ ਖੋਲਿਓ। ਹੁਣ ਦੇਖਿਓ ਮਿੱਤਰੋ ਪਟਾਕਾ ਪੈਂਦਾ, ਦੇਖਿਓ ਬਦਲੋਂ ਚੋਂ ਨਿਕਲਦੀ ਮਿਰਚ। ਓਏ ਹੋਏ ਹੋਏ,
ਉਹ ਨਿਕਲੀ ਮੋਹ ਤੇ ਹਵਾ ਨਿਕਲੀ, ਮੋਹ ਤੇ ਨਿਕਲੀ।
ਕੂਲਿੰਗ ਕੋਇਲ ਚੋਂ ਨਿਕਲਦੀ ਹੋਣੀ ਭਾਜੀ, ਐਨ ਪਟਾਕਾ ਪੈਂਦਾ। ਇੱਥੋਂ ਨਿਕਲੀ ਫਿਰ ਵੀ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਸਰਵਿਸ ਕਰਾ ਕੇ ਲਿਆਏ ਸੀ ਨਾ ਏਸੀ ਦੀ, ਤਾਂ ਸਾਫ਼ ਆਇਆ, ਐਨੀ ਨਿਕਲੀ। ਪਿਛਲੀ ਵਾਰ ਜਦ ਨੋਵਾ ਚ ਪੈਪ ਲਾਇਆ ਸੀ ਨਾ, ਐਨ ਤਸੱਲੀ ਯਾਰ ਹੁੰਦੀ, ਪੂਰੀ ਤਸੱਲੀ ਕਰਾ ਦੇ ਅੰਕਲ ਹੁਣੀ, ਪੂਰੀ ਐਨ ਸੈਟੀਸਫਾਈ ਮਨ ਪੂਰਾ। ਗੱਲਬਾਤ ਯੈਸਾ ਕੱਪੜੇ ਪ੍ਰੈਸਾ, ਮੁੱਖ ਦੀ ਗੱਲ ਇਹ ਆ, ਟਰਸਟ ਟੂ ਟੋਇਟਾ, ਟੋਇਟਾ ਝੋਟੇ ਲੱਗਦੇ ਹੱਥ। ਹਵਾ ਵੀ ਚੈੱਕ ਕਰਾ ਲਈ ਤੁਸੀਂ ਯਾਰ। ਹਵਾ ਜਿਹੜੇ ਭਰਾਵਾਂ ਕੋਲ ਛੋਟੀਆਂ ਗੱਡੀਆਂ ਕਿੰਨੀ ਕਿੰਨੀ ਰੱਖਦੇ ਹੁੰਦੇ, ਤੇ ਆਪਾਂ ਰੱਖੀ ਦੀ ਪੈਂਤੀ ਪੈਂਤੀ ਹਵਾ, ਇਹਨਾਂ ਗੱਡੀ ਟੱਕਦੀ ਨਹੀਂ, ਸਹੀ ਚੱਲਦੀ ਆ। ਟਾਇਰ ਪਾਇਆ ਵਾ ਆਪਾਂ ਇੱਕ ਪਚਾਨਵੇਂ ਸੱਠ ਪੰਦਰਾਂ ਟਿਓਸ ਨੂੰ, ਪੈਂਤੀ ਪੈਂਤੀ ਸਹੀ ਹਵਾ ਯਾਰ। ਚਾਲੀ ਕਈ ਭਰਾ ਚਾਲੀ ਚਾਲੀ ਰੱਖਦੇ, ਉਹਨਾਂ ਗੱਡੀ ਟੱਕਦੀ ਬਹੁਤ ਆ ਖਾਲੀ ਯਾਰ। ਓਕੇ ਜੀ, ਲੈ ਬੰਦਿਆਂ ਦਾ ਕੰਮ ਵੀ ਇੰਨਾ ਘੈਂਟ ਆ ਤੇ ਰੇਟ ਵੀ ਬਹੁਤ ਜਾਇਜ਼ ਆ। ਅਸੀਂ ਮੰਨ ਸਕਦੇ ਕਿੰਨੇ ਪੈਸੇ ਲਏਗੇ ਸਾਰੇ ਪਾਸੇ ਹਵਾ ਮਾਰ ਕੇ, ਏਸੀ ਵਾਲਾ ਫਿਲਟਰ ਨੂੰ, ਗੱਡੀ ਦੇ ਫਿਲਟਰ ਨੂੰ, ਇੰਜਣ 'ਚ ਚਾਰੇ ਟਾਇਰ ਚੈੱਕ ਕਰਕੇ ਪੰਜਾਹ ਰੁਪਈਏ। ਰੇਟ ਵੀ ਬਹੁਤ ਜਾਇਜ਼ ਆ ਭਾਈ, ਹਨਾ?
ਸਾਡੇ ਤਾਂ ਬੜਾ ਚਿਰ ਉੱਦੇ ਪੰਜਾਹ ਲੈ ਲੈਣੇ ਤੇ ਹਵਾ ਭਰਨ ਦੇ।
ਸਹੀ ਸਹੀ ਗੱਲ। ਹਵਾ ਭਰਨ ਦੇ ਤੇ ਮੂਹਰੇ ਏਅਰ ਫਿਲਟਰ ਨੂੰ ਹਵਾ ਮਾਰਨ ਦੇ ਪੰਜਾਹ ਰੁਪਏ ਲੈ ਲੈਂਦੇ ਯਾਰ, ਪੰਜਾਹ ਸੱਠ ਰੁਪਏ। ਦੇਖ ਲਓ, ਸਾਰੀ ਤਸੱਲੀ ਕਰਾਈ ਅੰਦਰ ਕੂਲਿੰਗ ਏਸੀ ਵਾਲੇ ਨੂੰ ਤੇ ਇੰਜਣ ਤੇ ਕੰਡੈਂਸਰ ਤੇ ਪੱਖੇ ਤੇ ਪੰਜਾਹ ਰੁਪਏ ਚ ਕੰਮ ਵੀ ਐਨ ਘੈਂਟ ਆ।
ਹਵਾ ਦਾ ਪ੍ਰੈਸ਼ਰ ਬਹੁਤ ਹੈ ਯਾਰ, ਇੱਕ ਨੋਜ਼ਲ ਜਿਹੜੀ ਮੂਹਰੇ ਲੱਗੀ ਉਹ ਨਾ ਅਲੱਗ ਜਿਹੀ ਇੱਦਾਂ ਦੀ ਹੈ ਨਹੀਂ ਆਪਣੇ ਸ਼ਹਿਰ। ਤੇ ਮਿੱਤਰ ਪਿਆਰਿਓ, ਮਿੱਤਰ ਪਿਆਰਿਓ ਤੇ ਬਾਬੇ ਅਜੇ ਨਵਾਂ ਸ਼ਹਿਰ ਨੂੰ ਆਏ ਸੀਗੇ ਇੱਕ ਦੋ ਕੰਮ ਕਰਾਉਣ, ਤਾਂ ਮੈਂ ਕਿਹਾ ਇਹ ਵੀ ਇੱਕ ਦੋ ਪਾਰਟ ਆ ਬਲੌਗ ਦੇ, ਇਹ ਵੀ ਵਿੱਚੇ ਪਾ ਦਿੰਦੇ ਆ। ਤੇ ਬਾਕੀ ਤੇ ਮੈਂ ਰਿਕਾਰਡ ਕੀਤਾ ਨਹੀਂ, ਗਰਮੀ ਨੇ ਵੈਸੇ ਮੱਤ ਜਿਹੀ ਵੱਜੀ ਪਈ ਸੀ ਤੇ ਹਵਾ ਹੁਵਾ ਵਜਵਾਈ ਗੱਡੀ ਨੂੰ, ਇਹ ਵੀ ਵਿੱਚੇ ਪਾਰਟ ਪਾ ਦਿੰਦੇ। ਤੇ ਆਨਲਾਈਨ ਠੱਗੀਆਂ ਤੋਂ ਬਚੋ ਯਾਰ, ਇੱਦਾਂ ਦਾ ਸੀਨ ਕੀਤਾ ਨਾ ਬੰਦੇ ਨੇ, ਤੁਸੀਂ ਗੱਲ ਛੱਡ ਦਿਓ। ਇੰਨਾ ਯਕੀਨ ਕੀਤਾ ਬੰਦੇ ਤੇ, ਕੋਈ ਟੈਕਨੀਕਲ ਵਾਲਾ ਬੰਦਾ ਸੀਗਾ ਯਾਰ। ਤੇ ਉਸ 'ਤੇ ਤਾਂ ਪੂਰਾ ਪੋਡਕਾਸਟ ਕਰੂੰਗਾ ਮੈਂ ਪੂਰਾ, ਤੇ ਬੜੇ ਚੈਨਲ 'ਤੇ ਪਾਉਂਗੇ ਮੈਂਸ਼ਨ ਕਰਕੇ। ਤੇ ਹੁਣ ਮੈਂ ਪੂਰਾ ਐਕਸਪਲੋਰ ਨਹੀਂ ਕਰ ਇੱਥੇ ਕਰ ਸਕਦਾ, ਮਤਲਬ ਘੱਟੋ ਘੱਟ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਸਾਡਾ ਕੱਢ ਗਿਆ ਉਹ ਯਾਰ ਅਕਾਊਂਟ 'ਚੋਂ। ਤੇ ਬੜਾ ਯਾਰ ਮੂਡ ਆਫ ਜਿਹਾ ਰਿਹਾ, ਤਾਂ ਹੀ ਮੈਂ ਇੰਨਾ ਟਾਈਮ ਬਲੌਗ ਨਹੀਂ ਪਾਇਆ ਨਾ, ਇੰਨੇ ਸਾਲ ਡੇਢ ਸਾਲ ਦੀ ਮਿਹਨਤ ਸੀਗੀ। ਤੇ ਪਰ ਬਹੁਤ ਯਾਰ ਬੰਦਾ ਕਿਸੇ 'ਤੇ ਯਕੀਨ ਨਹੀਂ ਕਰ ਸਕਦਾ, ਕਿਹਤੇ ਯਕੀਨ ਕਰੂਗਾ ਨਾ, ਸਾਰਾ ਕੁਛ I D ਪਾਸ ਇੱਦਾਂ ਕਰ ਗਿਆ। ਤੇ ਬਾਕੀ ਪੂਰਾ ਪੋਡਕਾਸਟ ਕਰੂੰਗਾ ਮੈਂ, ਫਿਰ ਦੱਸੂੰਗਾ ਤੁਹਾਨੂੰ ਪੂਰਾ ਚੈਨਲ ਉਹਦਾ ਮੈਂਸ਼ਨ ਕਰੂੰਗਾ, ਆਈਡੀਆਂ ਵੀਡੀਓ ਮੈਂਸ਼ਨ ਕਰੂੰਗਾ, ਵਿਦ ਪ੍ਰੂਫ ਮੈਂ ਗੱਲ ਕਰੂੰਗਾ। ਲੈ ਵੀ ਮਿੱਤਰੋ, ਤੁਸੀਂ ਹੈਲਾਂ ਪੀਣ ਵਾਲੇ ਤਾਂ ਬਹੁਤ ਦੇਖੀਆਂ, ਪਰ ਖਾਣ ਵਾਲੀ ਹੈਲ ਦੇਖੋ ਤੁਸੀਂ। ਤੇ ਸਾਡਾ ਬੋਬੀ ਭਾਜੀ ਹੈਲ ਲੈ ਕੇ ਆਇਆ, ਨਾਲ ਰੈੱਡ ਬੁੱਲਾਂ ਵੀ ਲੈ ਕੇ ਆਇਆ ਦੇਖੋ ਤਾਂ। ਤੇ ਆਹ ਰੈੱਡ ਬੁੱਲਾਂ ਪੀਣ ਵਾਲੀ ਤੁਸੀਂ ਪੀਤੀ ਹੋਣੀ ਆ, ਪਰ ਖਾਣੇ ਵਾਲੀ ਦੱਸੋ ਕਿਹਨੇ ਕਿਹਨੇ ਖਾਧੀ ਆ ਰੈੱਡ ਬੁੱਲ? ਖਾਣੇ ਵਾਲੀ ਦੇਖੋ ਹੈਂ,
ਮੈਂ ਪਹਿਲੀ ਵਾਰੀ ਆਈ ਆ।
ਪਹਿਲੀ ਵਾਰ ਆਈਟਮ ਆਈ ਹੈ, ਤਾਂ ਮੈਂ ਕਿਹਾ ਚਲੋ ਤੁਹਾਨੂੰ ਦਿਖਾਈਏ ਭਰਾਵਾਂ ਨੂੰ। ਹੈਲ ਦੇਖੋ, ਹੁਣ ਚੈੱਕ ਕਰਦੇ ਆ ਖਾ ਕੇ ਵੀ ਕਿੱਦਾਂ ਦੀ ਹੈ ਇਹ ਹੈਲ ਤੇ ਰੈੱਡ ਬੁੱਲ, ਤੇ ਐਨਰਜੀ ਕਿੰਨੀ ਕੁ ਆਉਂਦੀ ਆ। ਖਾ ਕੇ ਦੇਖਦੇ ਹੁਣ ਟੇਸਟ ਦੱਸਦਾ ਮੈਂ ਕਿੱਦਾਂ ਦਾ ਟੇਸਟ ਇਹਨਾਂ ਦਾ। ਹੁਣ ਚਾਰ ਵਜੇ ਵਾਲੀ ਚਾਹ ਆ ਗਈ ਆ ਤੇ ਆਪਣੇ ਬੋਬੀ ਭਾਜੀ ਕੋਲ ਪਹੁੰਚ ਗਏ ਆ। ਲੈ ਵੇ ਲੈ ਵੇ, ਆ ਜਾ ਆ ਜਾ ਆ ਜਾ, ਯੂਟਿਊਬ ਵਾਲੇ ਆ ਗਏ ਜਿਹੜੇ ਮਾੜੇ ਮੋਟੇ ਰਹਿੰਦੇ ਉਹ ਵੀ ਕਢਾ ਲਏ ਆਪਾਂ। ਰੀਲਾਂ ਕੱਢਣ ਲੱਗੇ ਮੁੰਡੇ ਰੀਲਾਂ। ਇਹ ਸਾਡਾ ਗੰਜੂ ਮਨਜੀਤ ਸਿੰਘ, ਵਧੀਆ ਵਧੀਆ ਮੁੰਡੇ ਕੱਢਣ ਲੱਗੇ ਰੀਲਾਂ ਟਰਸਟ ਟੋਇਟਾ ਦੀਆਂ ਹੈ। ਲੈ ਵੇ ਮਿੱਤਰ ਪਿਆਰਿਓ, ਥਰਮੋਸ ਲੈ ਕੇ ਆਏ ਮਿਲਟਨ ਦੀ, ਗੱਡੀ 'ਚ ਪਾਣੀ ਠੰਡਾ ਰੱਖਣ ਲਈ, ਪਹਿਲੇ ਵਾਲੀ ਖਰਾਬ ਹੋ ਗਈ। ਮਿਲਟਨ ਦੀ ਲਿਆਂਦੀ, ਇੱਕ ਲੀਟਰ ਪਾਣੀ ਪੈਂਦਾ ਇਹ 'ਚ, ਨੌ ਸੌ ਰੁਪਏ ਦੀ। ਤੇ ਚੌਵੀ ਘੰਟੇ ਉੱਪਰ ਲਿਖਿਆ ਵਾ, ਬੰਦਾ ਕਹਿੰਦਾ ਗਾਰੰਟੀ ਆ ਵੀ ਚੌਵੀ ਘੰਟੇ ਪਾਣੀ ਠੰਡਾ ਰਹੂਗਾ। ਤਾਂ ਹੁਣ ਦੇਖਦੇ ਹਾਂ ਹਿਸਾਬ ਕਿਤਾਬ। ਹੁਣ ਇੱਕ ਗੱਡੀ 'ਚ ਰਹਿ ਗਈ ਬਸ ਸਾਡੇ ਉਸ 'ਚ, ਬਾਕੀ ਕ੍ਰਿਸਟਲ ਵੀ ਲਿਆਂਦੀ, ਇਨੋਵਾ 'ਚ ਤਾਂ ਸੀਗੀ ਤੇ ਲਿਆਂਦੀ ਆ। ਚੌਵੀ ਘੰਟੇ ਕਹਿੰਦੇ ਪਾਣੀ ਠੰਡਾ ਰਹੂਗਾ ਇਹ 'ਚ ਯਾਰ। ਤੇ ਬਾਕੀ ਹੁਣ ਵਰਤ ਕੇ ਦੇਖਾਂਗੇ, ਪਰ ਰੇਟ ਬਹੁਤ ਆ। ਦੋ ਕੁ ਸਾਲ ਪਹਿਲਾਂ ਇਹੋ ਛੇ ਸੌ ਦੀ ਹੁੰਦੀ ਸੀ, ਨੌ ਸੌ ਰੁਪਏ ਦੀ ਮਿਲੀ।